ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਗੁਨਾਹ ਉਹ ਤੇਰੇ ਦੋ ਦੇਗਾ ਉਤਨੇ ਚਿਰਤਕ ਤੇਰੇ ਕੋਲ ਨਹੀਂ ਧੁੱਲਨੇ ਇੱਕ ਪਾਪ ਨੂੰ ਧੌਂਦਿਆਂ ਧੌਂਦਿਆਂ ਵੀ 10 ਪਾਪ ਕਰ ਬੈਠੇਗਾ ਦਸਾਂ ਗੁਨਾਹਾਂ ਨੂੰ ਧੌਂਦਿਆਂ ਧੌਂਦਿਆਂ ਸੌ ਕਰ ਬੈਠੇਗਾ ਤੂੰ ਆ ਜਾ ਤੇ ਆਣਾ ਕੀ ਹੈ ਸੁਰਤ ਦਾ ਮਨ ਨੂੰ ਕਾਲ ਦੇ ਚੌਕੜ ਕੇ ਅਕਾਲ ਨਾਲ ਜੋੜਨਾ ਤੇ ਵੇਦੇ ਕੀ ਹੈ ਇੱਕ ਸ਼ਬਦ ਲੈਵਲਾ ਤੇ ਫਿਰ ਹੋਵੇਗਾ ਕਿ ਨੌ ਨਿਧੀ 18 ਸਿੱਧੀ ਪਿੱਛੇ ਲਗਿਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ ਇੱਕ ਸ਼ਬਦ ਲੈਵਲਾ ਹੈ ਮਨੋਕ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਹੈ ਇਹ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਂਦੇ ਆ ਸੂਖਸ਼ਮ ਸਰੀਰਾਂ ਦੇ ਸਰੀਰ ਦੇ ਚ ਰਹਿੰਦੇ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਸਿੱਧ ਹੋ ਜਾਂਦਾ ਸਿੱਧ ਹੋ ਜਾਂਦਾ ਸਰੀਰ ਦੀ ਹੁਣ ਪਕੜ ਨਹੀਂ ਹੁਣ ਜਿੱਥੇ ਜਾਇ ਜਾ ਸਕਦਾ ਮਹਿਰਮ ਮਹਿਲ ਨਾ ਕੋ ਅਟਕਾ ਹੋਵੇ ਜਿਉਂ ਜਿਉਂ ਸੈਰ ਕਰੇ ਤੈਉਂ ਪਾਵੇ ਭਗਤ ਰਵਦਾਸ ਕਹਿੰਦੇ ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ ਸਭ ਮੇਰੇ ਮਹਿਰਮ ਨੇ ਗ੍ਰਹਿ ਨੇ ਛਤਰਾਂ ਦੇ ਵਾਸੀ ਜੋ ਰੋਹਾਨੀ ਮੰਡਲ ਨੇ ਉਹ ਵੀ ਮੇਰੇ ਮਹਿਰਮ ਨੇ ਤੇ ਰੂਹਾਂ ਜਾ ਸਕਦੀਆਂ ਨੇ ਰੋਹਾਨੀ ਮੰਡਲਿਆਂ 'ਚ ਜਦ ਸਾਇੰਟਿਸਟ ਐਸਾ ਕਹਿੰਨ ਕਿ ਚੰਦਰਮਾ ਤੇ ਕੋਈ ਨਹੀਂ ਮੰਗਲ ਤੇ ਕੋਈ ਨਹੀਂ ਸ਼ਨੀ ਤੇ ਕੋਈ ਨਹੀਂ ਉੱਥੇ ਪਾਣੀ ਵੀ ਕੋਈ ਨਹੀਂ ਉੱਥੇ ਆਕਸੀਜਨ ਵੀ ਕੋਈ ਨਹੀਂ ਮਨੁੱਖ ਕਿੱਥੇ ਰਹਿ ਸਕਦਾ ਹੈ ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ ਆਕਾਰ ਧਾਰੀ ਨਹੀਂ ਨੇ ਉਥੇ ਨਿਰਾਕਾਰ ਰਹਿੰਦੇ ਨੇ ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ ਨਾ ਪਾਣੀ ਚਾਹੀਦਾ ਨਾ ਭੋਜਨ ਚਾਹੀਦਾ ਉਹਨਾਂ ਦੇ ਕੋਲ ਆਨੰਦ ਹੈ ਆਨੰਦ ਹੈ ਜੀਵ ਉਹਨਾਂ ਦੇ ਕੋਲ ਮਹਾ ਰਸ ਹੈ ਮਹਾ ਰਸ ਦੇ ਜੀਵ ਦੇ ਨੇ ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ ਇਸ ਵਾਸਤੇ ਸਾਇੰਸ ਦੀ ਮਨੋਤ ਵੀ ਨਹੀਂ ਹੈ ਉਹ ਮੰਦੇ ਵੀ ਨਹੀਂ ਇਹ ਰੂਹਾਨੀ ਮੰਡਲ ਹੈ ਇਹ ਰੂਹ ਅਨੇਵੰਦਰ ਨੇ ਰੂਹ ਮੁਕਤ ਹੋ ਜਾਂਦੀ ਹੈ ਸਰੀਰ ਦਾ ਬੰਧਨ ਖਤਮ ਹੋ ਗਿਆ ਜਿੱਥੇ ਜਾਏ ਇਹ ਜਾ ਸਕਦੀ ਹੈ ਸਰੀਰ ਦੀ ਆਪਣੀ ਅਵਧੀ ਹੈ ਸਵਾਸ ਨੇ ਫਿਰ ਬਾਹਰ ਵੀ ਜਾਏਗੀ ਸਰੀਰ ਦੇ ਅੰਦਰ ਆ ਜਾਏਗੀ ਇਹ ਜੀਵਨ ਮੁਕਤ ਹੈ ਇਹ ਸਿੱਧਪੁਰਸ਼ ਹੈ ਇਹ ਗੁਪਤ ਵੀ ਹੋ ਸਕਦਾ ਹੈ ਪ੍ਰਗਟ ਵੀ ਹੋ ਸਕਦਾ ਹੈ ਸੂਖਸ਼ਮ ਵੀ ਹੋ ਸਕਦਾ ਹੈ ਸਤੂਲ ਵੀ ਹੋ ਸਕਦਾ ਹੈ ਲੱਖਾਂ ਕਰੋੜਾਂ ਮੀਲ ਦੀ ਦੂਰੀ ਜੇ ਛਿੰਦੇ ਜੋ ਹੈ ਜਾ ਸਕਦਾ ਹੈ ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੇ ਹੈ ਜਾਣ ਸਕਦਾ ਹੈ ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ ਕਿਉਂ ਇਹ ਪ੍ਰਮਾਤਮਾ ਦਾ ਸੁਭਾਅ ਹੋਏ ਪ੍ਰਮਾਤਮਾ ਸਿੱਧ ਹੈ ਪ੍ਰਮਾਤਮਾ ਸ਼ਕਤੀ ਹੈ ਤੇ ਜੇ ਪ੍ਰਮਾਤਮਾ ਚ ਜਲੀਨ ਹੋ ਗਿਆ ਉਹ ਕਮਜ਼ੋਰ ਰਹਿ ਜਾਏਗਾ ਉਹ ਮਹਾ ਸ਼ਕਤੀシャਲੀ ਹੋ ਜਾਏਗਾ ਕਿ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ ਗੁਸਤਾਖੀ ਵਾ ਕੋਈ ਮੱਕਾ ਨਹੀਂ ਘੁਮਿਆ ਕੋਈ ਪੰਜਾ ਨਹੀਂ ਲੱਗੇਗਾ ਇਹ ਸਿਰਫ ਉਹ ਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝਦੇ ਇਹ ਤੇ ਇੱਕ ਬਲ ਹੈ ਇਹ ਤੇ ਇੱਕ ਸ਼ਕਤੀ ਹੈ 10 ਬੁਰੇ ਮਨੁੱਖ ਬੈਠੇ ਹਨ ਬੁਰੀਆਂ ਲਹਿਰਾਂ ਛੋੜ ਦੇਣ ਬੁਰੀਆਂ ਤਰੰਗਾ ਉਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ ਫਸ ਜਾਏਗਾ ਔਰ ਉਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ ਬਹੁਤ ਵੱਡੀ ਬੁਰਾਈ ਕਰੇਗਾ ਕਿਉਂ ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ ਪ੍ਰੇਰਣਾ ਕਰਨਗੀਆਂ ਅੱਜ ਤੱਕ ਦੇ ਮਹਾਪੁਰਸ਼ਾਂ ਦਾ ਇਹ ਅਨੁਭਵ ਹੈ ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ ਹੋ ਗਿਆ ओके ਜਦ ਬਹੁਤ ਵੱਡਾ ਬ੍ਰह्म ਭੋਜ ਵੀ ਹੋ ਗਿਆ ਸਤ ਸੰਗ ਵੀ ਹੋ ਗਿਆ ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ ਉਹ ਕਬੀਰ ਨੇ ਐਲਾਨੀਆਂ ਕਹਿ ਦਿੱਤਾ ਨਾ ਹਮ ਕੀਆ ਇਹ ਮੇਰੀ ਹਿੰਮਤ ਨਹੀਂ ਇਹ ਮੇਰੀ ਸਮਰਥਾ ਹੀ ਨਹੀਂ ਹੈ ਪਤਾ ਨਹੀਂ ਕੀ ਗੈਬੀ ਸ਼ਕਤੇ ਨੇ ਕਰ ਦਿੱਤਾ ਇਹ ਉਸੇ ਦਾ ਕ੍ਰਿਸ਼ਮ ਹੈ ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ اتنا ਵੱਡਾ ਕੰਮ ਹੋ ਗਿਆ ਨੇਕ ਸ਼ਕਤੀਆਂ ਮਦਦ ਕਰਦੀਆਂ ਨੇ ਅੰਦਰ ਬੁਰਾਈ ਚੱਲ ਰਹੀ ਹੈ ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਣ ਗਿਆ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ ਨੇਕ ਕੰਮ ਕਰਨਾ ਚਾਹੁੰਦਾ ਹੈ ਤੋਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਣ ਗਿਆ ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ ਹਰ ਮਨੁੱਖ ਆਪਣਾ ਓਹਰਾ ਛੱਡਦਾ ਹੈ ਹਰ ਮਨੁੱਖ ਆਪਣੀ ਆਪਾ ਛੱਡਦਾ ਹੈ ਉਹਦੇ ਲਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ ਫਿਰ ਦੇ ਜੋ ਹੈ ਨੇਕੀ ਹੈ ਇਨੂੰ ਜ਼ੌਕ ਇੰਜ ਕਹਿੰਦੇ ਨੇ ਮੈਂ ਇਕੱਲਾ ਹੀ ਚਲਾ تھا ਰਾਹੇ ਸ਼ੌਕ ਮੈਂ ਲੋਕ ਸਾਥ ਆਤੇ ਗਏ ਔਰ ਕਾਰਵਾ ਬਣਤਾ ਗਿਆ ਕਹਿੰਦਾ ਚੱਲਿਆ ਤੇ ਮੈਂ ਕੱਲਾ ਹੀ ਸੀ ਪਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ ਕਹਿੰਦਾ ਮੇਰੀ ਸਮਰਥਾ ਤੋਂ ਪਰੇ ਦੀ ਗੱਲ